ਹੈਲੋ ਜੀ, ਤੇ ਅੱਜ ਆਪਾਂ ਬਣਾਵਾਂਗੇ ਤੰਦੂਰੀ ਪ੍ਰਸ਼ਾਦੇ। ਬਹੁਤ ਹੀ ਵਧੀਆ ਗਰਮਾ ਗਰਮ ਸੌਫਟ ਵੀ ਤੇ ਕ੍ਰਿਸਪੀ ਵੀ ਜਿਹੜੇ ਆ ਤੁਸੀਂ ਤੰਦੂਰੀ ਪ੍ਰਸ਼ਾਦੇ ਇਸ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਇਹ ਜਿਹੜਾ ਤਰੀਕਾ ਬਹੁਤ ਹੀ ਸੌਖਾ ਤਰੀਕਾ ਆਪਾਂ ਅੱਜ ਤੁਹਾਡੇ ਨਾਲ ਸਾਂਝਾ ਕਰਾਂਗੇ। ਇਹ ਜਿਹੜੇ ਪ੍ਰਸ਼ਾਦੇ ਆ, ਇਹ ਬਿਨਾਂ ਤੰਦੂਰ ਤੋਂ, ਬਿਨਾਂ ਚੁੱਲ੍ਹੇ ਤੋਂ, ਬਿਨਾਂ ਗੈਸ ਤੋਂ, ਇੱਥੋਂ ਤੱਕ ਕਿ ਬਿਨਾਂ ਤਵੇ ਤੋਂ ਬਣੇ ਹੋਏ ਆ। ਵੈਸੇ ਤੁਸੀਂ ਅਕਸਰ ਦੇਖਿਆ ਹੋਊਗਾ ਕਿ ਜਿਹੜੇ ਪ੍ਰਸ਼ਾਦੇ ਆ ਤੰਦੂਰੀ, ਉਹ ਜਾਂ ਤਾਂ ਤਵੇ 'ਤੇ ਪਾਣੀ ਲਗਾ ਕੇ ਤਵਾ ਉਲਟਾ ਕਰਕੇ ਉਸ ਤਰੀਕੇ ਨਾਲ ਬਣਾਉਣੇ ਦੱਸੇ ਜਾਂਦੇ ਆ, ਜਾਂ ਫਿਰ ਕੂਕਰ ਗਰਮ ਕਰਕੇ ਅਤੇ ਉਹਦੇ ਵਿੱਚ ਮਤਲਬ ਜਿਹੜੇ ਪ੍ਰਸ਼ਾਦੇ ਆ ਉਹ ਬਣਾਉਣੇ ਦੱਸੇ ਜਾਂਦੇ ਆ ਕਿ ਕੂਕਰ ਗਰਮ ਕਰਕੇ ਉਹਦੇ ਵਿੱਚ ਤੁਸੀਂ ਪ੍ਰਸ਼ਾਦੇ ਲਾ ਲਓ ਅਤੇ ਫਿਰ ਉਸਨੂੰ ਉਲਟਾ ਕਰਕੇ ਅਤੇ ਗੈਸ ਦੇ ਉੱਪਰ ਰੱਖ ਦਿਓ, ਅਤੇ ਇਸ ਤਰੀਕੇ ਦੇ ਨਾਲ ਵੀ ਪ੍ਰਸ਼ਾਦੇ ਬਣਾਉਣੇ ਦੱਸੇ ਜਾਂਦੇ ਆ। ਪਰ ਇਹ ਦੋਨੋਂ ਹੀ ਤਰੀਕੇ ਜਿਹੜੇ ਇਹ ਸੇਫ ਨਹੀਂ ਆ, ਕਿਉਂਕਿ ਜਿਹੜੀ ਡਾਇਰੈਕਟ ਗੈਸ 'ਤੇ ਰੋਟੀ ਬਣਦੀ ਆ ਉਹ ਆਪਣੀ ਸਿਹਤ ਵਾਸਤੇ ਬਹੁਤ ਹੀ ਹਾਨੀਕਾਰਕ ਹੁੰਦੀ ਆ। ਅਤੇ ਇਸ ਕਰਕੇ ਆਪਾਂ ਅੱਜ ਇੱਕ ਤੁਹਾਡੇ ਵਾਸਤੇ ਨਵਾਂ ਤਰੀਕਾ ਲੈ ਕੇ ਆਏ ਹਾਂ। ਉਹਦੇ ਲਈ ਆਪਾਂ ਸਭ ਤੋਂ ਪਹਿਲਾਂ ਜਿਹੜਾ ਆਪਾਂ ਜਿਹੜਾ ਆਟਾ ਵਾ ਉਹ ਵਧੀਆ ਤਰੀਕੇ ਨਾਲ ਗੁੰਨ ਕੇ ਤਿਆਰ ਕਰਨਾ, ਕਿਉਂਕਿ ਜਦੋਂ ਤੰਦੂਰੀ ਰੋਟੀ ਬਣਾਈ ਦੀ ਹੈ ਤਾਂ ਉਹਦੇ ਲਈ ਜਿਹੜਾ ਆਟਾ ਵਾ ਉਹ ਨੋਰਮਲ ਆਟੇ ਨਾਲੋਂ ਥੋੜ੍ਹਾ ਜਿਹਾ ਜਿਹੜਾ ਵਾ ਸਖਤ ਗੁੰਨਣਾ ਬਹੁਤ ਜ਼ਰੂਰੀ ਹੈ। ਇਹਦੇ ਨਾਲ ਜਿਹੜੀ ਤੰਦੂਰੀ ਰੋਟੀ ਆ ਬਹੁਤ ਹੀ ਵਧੀਆ ਬਣਦੀ ਆ, ਚਾਹੇ ਤੁਸੀਂ ਉਹ ਮਿੱਟੀ ਦੇ ਤੰਦੂਰ ਵਿੱਚ ਬਣਾਓ ਜਾਂ ਕਿਸੇ ਵੀ ਤਰੀਕੇ ਨਾਲ। ਅਤੇ ਆਟਾ ਜਿਹੜਾ ਵਾ ਸਭ ਤੋਂ ਪਹਿਲਾਂ ਮੇਨ ਚੀਜ਼ ਇਹ ਵਾ ਕਿ ਆਟਾ ਹਲਕਾ ਜਿਹਾ ਜਿਹੜਾ ਵਾ ਕਰੜਾ ਹੋਣਾ ਚਾਹੀਦਾ। ਜੇ ਤੁਸੀਂ ਮਤਲਬ ਢਿੱਲੇ ਆਟੇ ਦੀ ਰੋਟੀ ਪਾਓਗੇ, ਉਹ ਜਾਂ ਤਾਂ ਲਟਕ ਜੂਗੀ ਅਤੇ ਜਾਂ ਫਿਰ ਮਤਲਬ ਜਿਹੜੀ ਚੀਜ਼ ਤੁਸੀਂ ਬਣਾ ਰਹੇ ਆ ਉਹਦੇ ਨਾਲ ਹੀ ਚਿਪਕ ਜੂਗੀ। ਅਤੇ ਇਸ ਕਰਕੇ ਜਿਹੜਾ ਆਟਾ ਵਾ ਉਹਦਾ ਹਲਕਾ ਜਿਹਾ ਸਖਤ ਹੋਣਾ ਜਿਹੜਾ ਬਹੁਤ ਜ਼ਰੂਰੀ ਆ। ਅਤੇ ਇੱਥੇ ਆਪਾਂ ਚਲੋ ਆਟਾ ਗੁੰਨ ਕੇ ਆਪਾਂ ਪਹਿਲਾਂ ਤਿਆਰ ਕਰ ਲੈਂਦੇ ਹਾਂ ਅਤੇ ਫਿਰ ਆਪਾਂ ਤੁਹਾਨੂੰ ਅੱਗੇ ਦਾ ਪ੍ਰੋਸੈਸ ਦਿਖਾਉਂਦੇ ਹਾਂ ਕਿ ਆਪਾਂ ਇਹ ਜਿਹੜੀ ਰੋਟੀ ਆਪਾਂ ਕਿਸ ਤਰੀਕੇ ਦੇ ਨਾਲ ਬਣਾਉਣ ਜਾ ਰਹੇ ਹਾਂ, ਕਿਉਂਕਿ ਆਪਾਂ ਇਹਦੇ ਵਿੱਚ ਜਿਹੜਾ ਗੈਸ ਆ ਉਹ ਵੀ ਨਹੀਂ ਯੂਜ਼ ਕਰਨਾ ਅਤੇ ਜਿਹੜੀ ਅੱਗ ਆ ਉਹ ਵੀ ਆਪਾਂ ਇਹਦੇ ਵਿੱਚ ਬਿਲਕੁਲ ਨਹੀਂ ਯੂਜ਼ ਕਰਨੀ ਹੈਗੀ। ਆਟਾ ਆਪਾਂ ਗੁੰਨ ਕੇ ਤਿਆਰ ਕਰ ਲਿਆ ਅਤੇ ਹੁਣ ਇਹਦੇ ਉੱਪਰ ਆਪਾਂ ਹਲਕਾ ਜਿਹਾ ਘਿਓ ਲਾ ਦੇਵਾਂਗੇ। ਜਿਹੜੀ ਤੰਦੂਰੀ ਰੋਟੀ ਹੁੰਦੀ ਹੈ, ਇਹਨੂੰ ਜਿੰਨਾ ਹੋ ਸਕੇ ਤੁਸੀਂ ਜਿਹੜਾ ਸੁੱਕਾ ਆਟਾ, ਜਿਹਨੂੰ ਆਪਾਂ ਪਲੇਥਣ ਕਹਿ ਦਿੰਦੇ ਹਾਂ, ਘੱਟ ਤੋਂ ਘੱਟ ਲਗਾਓ। ਘਿਓ ਲਗਾਉਣ ਨਾਲ ਜਿਹੜਾ ਇਹਦਾ ਮਤਲਬ ਇੱਕ ਜਿਹੜਾ ਟੈਕਸਚਰ ਆ ਉਹ ਬਹੁਤ ਹੀ ਵਧੀਆ ਆਉਂਦਾ। ਅਤੇ ਮੈਂ ਇਹਦੇ ਉੱਪਰ ਘਿਓ ਲਗਾ ਕੇ ਅਤੇ ਇਹਦੇ ਜਿਹੜੇ ਪੇੜੇ ਆ ਉਹ ਵੀ ਮੈਂ ਘਿਓ ਦੇ ਨਾਲ ਹੀ ਕਰੂੰਗੀ। ਅਤੇ ਇੱਧਰ ਆਪਾਂ ਜਿਹੜਾ ਵਾ ਆਪਣਾ ਜਿੱਥੇ ਆਪਾਂ ਬਣਾਉਣ ਜਾ ਰਹੇ ਹਾਂ, ਅਤੇ ਇਹ ਹੈਗਾ ਆਪਣਾ ਇਲੈਕਟ੍ਰਿਕ ਤੰਦੂਰ। ਆਪਾਂ ਇਹਨੂੰ ਪੇੜੇ ਕਰਨ ਤੋਂ ਪਹਿਲਾਂ ਥੋੜ੍ਹੀ ਦੇਰ ਦਸ ਕੁ ਮਿੰਟ ਪਹਿਲਾਂ ਆਪਾਂ ਇਹਨੂੰ ਪ੍ਰੀ ਹੀਟ ਹੋਣ ਲਈ ਰੱਖ ਦੇਣਾ ਵਾ। ਅਤੇ ਆਪਾਂ ਇਹਦੇ ਵਿੱਚ ਅੱਜ ਤੁਹਾਨੂੰ ਪ੍ਰਸ਼ਾਦੇ ਬਣਾ ਕੇ ਦਿਖਾਵਾਂਗੇ ਕਿ ਇਹਦੇ ਵਿੱਚ ਜਿਹੜੇ ਪ੍ਰਸ਼ਾਦੇ ਆ ਕਿਵੇਂ ਦੇ ਬਣਦੇ ਆ। ਅਤੇ ਚਲੋ ਆਪਾਂ ਇੱਥੇ ਪੇੜੇ ਕਰ ਲੈਂਦੇ ਹਾਂ। ਇਹਦੇ ਵਿੱਚ ਜੇ ਤੁਸੀਂ ਛੋਟੇ ਸਾਈਜ਼ ਦੀਆਂ ਮਤਲਬ ਰੋਟੀਆਂ ਬਣਾਉਂਦੇ ਹੋ ਤਾਂ ਤਿੰਨ ਰੋਟੀਆਂ, ਅਗਰ ਥੋੜ੍ਹੀਆਂ ਜਿਹੀਆਂ ਵੱਡੇ ਸਾਈਜ਼ ਦੀਆਂ ਰੋਟੀਆਂ ਬਣਾਉਂਦੇ ਹੋ ਤਾਂ ਫਿਰ ਦੋ ਹੀ ਰੋਟੀਆਂ ਜਿਹੜੀਆਂ ਉਹ ਇਹਦੇ ਵਿੱਚ ਬਣਦੀਆਂ ਨੇ ਇੱਕ ਸਾਥ।
ਤੇ ਇੱਧਰ ਜਿਹੜਾ ਆਪਣਾ ਇਹ ਇਲੈਕਟ੍ਰਿਕ ਤੰਦੂਰ ਹੈਗਾ ਵਾ, ਇਹ ਵੀ ਲਗਭਗ ਗਰਮ ਹੋ ਚੁੱਕਿਆ। ਤੇ ਚਲੋ ਹੁਣ ਆਪਾਂ ਜਿਹੜੇ ਆਪਣੇ ਪ੍ਰਸ਼ਾਦੇ ਆ ਉਹਨਾਂ ਨੂੰ ਆਪਾਂ ਵੇਲਣਾ ਸਟਾਰਟ ਕਰਦੇ ਹਾਂ। ਤੇ ਇੱਥੇ ਆਪਾਂ ਇਹ ਲੈ ਲਿਆ ਜਿਹੜਾ ਸੁੱਕਾ ਆਟਾ, ਆਪਾਂ ਹਲਕਾ ਜਿਹਾ ਲੈ ਲਿਆ। ਤੇ ਇਹਦੇ ਵਿੱਚ ਬਹੁਤ ਜ਼ਿਆਦਾ ਆਪਾਂ ਸੁੱਕਾ ਆਟਾ ਜਿਹੜਾ ਉਹ ਨਹੀਂ ਯੂਜ਼ ਕਰਨਾ ਹੈਗਾ, ਬਸ ਇਸ ਤਰੀਕੇ ਨਾਲ ਹਲਕਾ ਹਲਕਾ ਲਗਾ ਕੇ ਤੇ ਇਹਨੂੰ ਥੋੜ੍ਹਾ ਜਿਹਾ ਵੱਡੀ ਕਰਕੇ ਤੇ ਫਿਰ ਆਪਾਂ ਇਹਨੂੰ ਜਿਹੜਾ ਵਾ ਨੋਰਮਲੀ ਆਪਾਂ ਜਿਹੜਾ ਵਾ, ਅਗਰ ਤੁਸੀਂ ਹੱਥ ਨਾਲ ਬਣਾ ਸਕਦੇ ਹੋ ਤੰਦੂਰੀ ਰੋਟੀ, ਤੁਸੀਂ ਬਣਾਉਣੀ ਜਾਣਦੇ ਹੋ, ਹੱਥ ਨਾਲ ਤੁਸੀਂ ਇਹਨੂੰ ਬਣਾ ਸਕਦੇ ਹੋ, ਘੜ ਸਕਦੇ ਹੋ, ਹੈ ਨਾ, ਤੇ ਫਿਰ ਤੁਸੀਂ ਹੱਥ ਨਾਲ ਬਣਾ ਲਓ, ਨਹੀਂ ਤੇ ਫਿਰ ਇਸ ਤਰੀਕੇ ਨਾਲ ਹਲਕਾ ਹਲਕਾ ਇਹਨੂੰ ਜਿਹੜਾ ਵਾ ਵੇਲਣੇ ਦੇ ਨਾਲ ਵੇਲ ਲਓ। ਤੇ ਫਿਰ ਵੀ ਤੁਸੀਂ ਜਾਂ ਨੋਰਮਲੀ ਤੁਸੀਂ ਜਿੰਨੀ ਕੁ ਮਤਲਬ ਪਤਲੀ ਰੱਖਣੀ ਚਾਹੁੰਦੇ ਹੋ ਤੇ ਇਸ ਤਰੀਕੇ ਤੁਸੀਂ ਵੇਲ ਕੇ ਵੀ ਇਹਦੇ ਵਿੱਚ ਪਾ ਦੋਗੇ ਤੇ ਤਾਂ ਵੀ ਜਿਹੜੀ ਰੋਟੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗੀ। ਤੇ ਮੈਂ ਸਭ ਤੋਂ ਪਹਿਲਾਂ ਮਤਲਬ ਤਿੰਨ ਰੋਟੀਆਂ ਇਹਦੇ ਵਿੱਚ ਪਾਉਂਗੀ, ਕਿਉਂਕਿ ਰੋਟੀਆਂ ਬਹੁਤ ਜ਼ਿਆਦਾ ਵੱਡੀਆਂ ਨਹੀਂ ਆ, ਤੇ ਆਪਾਂ ਮਤਲਬ ਤਿੰਨ ਰੋਟੀਆਂ ਜਿਹੜੀਆਂ ਵਾ ਉਹ ਵੇਲ ਕੇ ਤਿਆਰ ਕਰ ਲਵਾਂਗੇ। ਤਿੰਨ ਜਿਹੜੇ ਫੁਲਕੇ ਆਪਾਂ ਬਣਾ ਕੇ ਤਿਆਰ ਕਰ ਲਏ ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਤੰਦੂਰ ਦੇ ਕੋਲੇ। ਤੇ ਇੱਥੇ ਆਪਾਂ ਜਿਹੜਾ ਤੰਦੂਰ ਆ ਉਹ ਗਰਮ ਹੋ ਚੁੱਕਿਆ ਤੇ ਨਾਲ ਹੀ ਆਪਾਂ ਇੱਕ ਕੌਲੀ ਦੇ ਵਿੱਚ ਪਾਣੀ ਲੈ ਲਿਆ, ਕਿਉਂਕਿ ਤੰਦੂਰੀ ਰੋਟੀ ਨੂੰ ਪਾਣੀ ਲੱਗਣਾ ਬਹੁਤ ਜ਼ਰੂਰੀ ਹੈ। ਤੇ ਇਹਨੂੰ ਇਸ ਤਰੀਕੇ ਦੇ ਨਾਲ ਪਾਣੀ ਲਗਾ ਕੇ ਹਲਕਾ ਜਿਹਾ ਆਪਾਂ ਇਹਨੂੰ ਆਪਦੇ ਇਹਦੇ ਸਾਈਜ਼ ਤੋਂ ਹਲਕਾ ਜਿਹਾ ਵੱਡਾ ਕਰਾਂਗੇ। ਇਸ ਤਰੀਕੇ ਦੇ ਨਾਲ ਜਿਹੜੀ ਰੋਟੀ ਆ ਉਹਨੂੰ ਮਤਲਬ ਕਰਨ ਦੇ ਨਾਲ ਜਿਹੜਾ ਇਹਦਾ ਟੈਕਸਚਰ ਆ ਉਹ ਬਹੁਤ ਹੀ ਵਧੀਆ ਆਉਂਦਾ ਵਾ, ਹੈ ਨਾ, ਬਿਲਕੁਲ ਤੰਦੂਰ ਵਾਲੀ ਫੀਲਿੰਗ ਆਉਂਦੀ ਆ। ਤੇ ਇਹ ਦੇਖੋ ਆਪਾਂ ਜਿਹੜੀਆਂ ਤਿੰਨੋਂ ਰੋਟੀਆਂ ਵਾ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਹਲਕਾ ਪਾਣੀ ਲਗਾ ਕੇ ਥੋੜ੍ਹੀਆਂ ਜਿਹੀਆਂ ਵੱਡੀਆਂ ਕਰਕੇ ਤੇ ਤਿੰਨੋਂ ਰੋਟੀਆਂ ਜਿਹੜੀਆਂ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਇਹ ਬਹੁਤ ਹੀ ਈਜ਼ੀ ਜਿਹੜਾ ਤਰੀਕਾ ਵਾ ਇਹ ਰੋਟੀ ਬਣਾਉਣ ਦਾ, ਤੇ ਬਹੁਤ ਹੀ ਜ਼ਿਆਦਾ ਸੇਫ ਵੀ ਆ। ਇਹਦੇ ਵਿੱਚ ਕੋਈ ਗੈਸ ਨਹੀਂ, ਕੋਈ ਧੂੰਆਂ ਨਹੀਂ, ਕੋਈ ਕੁਛ ਨਹੀਂ, ਕੋਈ ਲੱਕੜੀਆਂ ਦੀ ਜ਼ਰੂਰਤ ਨਹੀਂ, ਹੈ ਨਾ। ਤੇ ਇਹ ਬਿਲਕੁਲ ਮਤਲਬ ਬਹੁਤ ਹੀ ਆਸਾਨ ਔਰ ਬਹੁਤ ਹੀ ਸੇਫ ਤਰੀਕਾ। ਮੈਂ ਇਹਨੂੰ ਮਤਲਬ ਕਾਫੀ ਤਰੀ ਕਾਫੀ ਦੇਰ ਤੋਂ ਯੂਜ਼ ਕਰ ਰਹੀ ਹਾਂ। ਆਹ ਦੇਖੋ ਤੁਸੀਂ ਕਿੰਨੀ ਜਲਦੀ ਜਿਹੜਾ ਆਪਣਾ ਕਿੰਨਾ ਸੋਹਣਾ ਜਿਹੜਾ ਪ੍ਰਸ਼ਾਦਾ ਸੀ ਉਹ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਨੂੰ ਕੀ ਕਰਾਂਗੇ, ਇੱਥੇ ਕਿ ਥੋੜ੍ਹਾ ਜਿਹੜਾ ਸੇਕ ਆ ਇਹ ਜ਼ਿਆਦਾ ਉਹ ਪੈਂਦਾ ਵਾ, ਤੇ ਆਪਾਂ ਹੁਣ ਇਹਨਾਂ ਨੂੰ ਸਹੀ ਸਹੀ ਕਰਕੇ ਇਹਦੀ ਜਿਹੜੀ ਜਗ੍ਹਾ ਆਪਾਂ ਬਦਲ ਦੇਣੀ ਆ। ਜਿਹੜੀ ਰੋਟੀ ਬਣ ਗਈ ਉਹਨੂੰ ਆਪਾਂ ਪਿੱਛੇ ਕਰ ਦੇਣਾ ਤੇ ਜਿਹੜੀ ਹਜੇ ਕੱਚੀ ਰੋਟੀ ਉਹਨੂੰ ਆਪਾਂ ਥੋੜ੍ਹਾ ਜਿਹਾ ਅੱਗੇ ਕਰ ਦੇਣਾ। ਇਸ ਤਰੀਕੇ ਦੇ ਨਾਲ ਇਹਨੂੰ ਆਪਾਂ ਮਤਲਬ ਥੋੜ੍ਹਾ ਜਿਹਾ ਕਰਦੇ ਹੋਏ ਤੇ ਆਪਾਂ ਜਿਹੜੀਆਂ ਆਪਣੇ ਪ੍ਰਸ਼ਾਦੇ ਆ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣਾ ਕੇ ਤਿਆਰ। ਆਹ ਦੇਖੋ ਤੁਸੀਂ ਕਿੰਨਾ ਸੋਹਣਾ ਜਿਹੜਾ ਪ੍ਰਸ਼ਾਦਾ ਆਪਣਾ ਬਣ ਕੇ ਤਿਆਰ ਹੋਇਆ। ਤੇ ਤੰਦੂਰੀ ਰੋਟੀ ਦੇ ਉੱਪਰ ਜਿਹੜਾ ਮਤਲਬ ਹਲਕਾ ਜਿਹਾ ਘਿਓ ਲਾ ਦਿਓ, ਦੇਸੀ ਘਿਓ, ਤੇ ਇਹਦੇ ਨਾਲ ਹੋਰ ਵੀ ਮਤਲਬ ਹੁਣ ਮੈਂ ਤੁਹਾਨੂੰ ਦੂਸਰੀ ਸਾਈਡ ਤੋਂ ਦਿਖਾਉਣੀ ਆ ਕਿ ਬਹੁਤ ਹੀ ਸੋਹਣਾ ਪ੍ਰਸ਼ਾਦਾ, ਪਰ ਇੱਥੇ ਘਿਓ ਥੋੜ੍ਹਾ ਜ਼ਿਆਦਾ ਲੱਗ ਗਿਆ ਸੀ ਤੇ ਇਸ ਕਰਕੇ ਆਹ ਦੇਖੋ ਕਿੰਨਾ ਸੋਹਣਾ ਦੋਨਾਂ ਸਾਈਡਾਂ ਤੋਂ ਪ੍ਰਸ਼ਾਦਾ ਜਿਹੜਾ ਬਣ ਕੇ ਆਪਣਾ ਤਿਆਰ ਹੋ ਗਿਆ। ਤੇ ਆਹ ਵੀ ਜਿਹੜੇ ਦੋ ਪ੍ਰਸ਼ਾਦੇ ਆ ਬਣ ਗਏ ਆ। ਤੇ ਇਸ ਤਰੀਕੇ ਨਾਲ ਇਹਦੇ ਲਈ ਝਟਪਟ ਜਿਹੜੀਆਂ ਮਤਲਬ ਫੁਲਕੇ ਉਹ ਲੱਥ ਜਾਂਦੇ ਇਹਦੇ ਵਿੱਚ। ਭਾਵੇਂ ਤੁਸੀਂ ਪੂਰੇ ਪਰਿਵਾਰ ਲਈ ਬਣਾਉਣੇ ਆ ਤੇ ਇਹਦੇ 'ਚ ਬਹੁਤ ਹੀ ਆਸਾਨੀ ਦੇ ਨਾਲ ਰੋਟੀਆਂ ਜਿਹੜੀਆਂ ਆਪਣੀਆਂ, ਪ੍ਰਸ਼ਾਦੇ ਜਿਹੜੇ ਆਪਣੇ ਉਹ ਬਣ ਕੇ ਤਿਆਰ ਹੋ ਜਾਂਦੇ ਆ। ਤੇ ਇਹ ਬਹੁਤ ਹੀ ਵਧੀਆ ਤਰੀਕਾ ਹੈਗਾ ਤੰਦੂਰੀ ਜਿਹੜੇ ਖਾਣ ਦੇ ਸ਼ੌਕੀਨ ਆ ਉਹਨਾਂ ਵਾਸਤੇ। ਇਹ ਜਿਹੜੀਆਂ ਦੋ ਰੋਟੀਆਂ ਮੈਂ ਪਾਈਆਂ, ਇਹ ਮੈਂ ਐਸੇ ਤਰੀਕੇ ਦੇ ਨਾਲ ਮੈਂ ਨੋਰਮਲੀ ਜਿਵੇਂ ਆਪਾਂ ਰੋਟੀ ਤਵੇ 'ਤੇ ਪਾਈ ਦੀ ਆ ਉਸ ਤਰੀਕੇ ਦੇ ਨਾਲ ਚੱਕਲੇ ਵੇਲਣੇ ਨਾਲ ਵੇਲ ਕੇ ਤੇ ਮਤਲਬ ਰੱਖ ਦਿੱਤੀਆਂ ਇਹਦੇ ਵਿੱਚ। ਤੇ ਇੱਕ ਇਹਦੇ 'ਚ ਇਹ ਖਾਸ ਚੀਜ਼ ਆ ਕਿ ਇਹਦੇ ਅੱਗੇ ਗਲਾਸ ਲੱਗੇ, ਉਹਦੇ ਵਿੱਚੋਂ ਤੁਸੀਂ ਰੋਟੀ ਬਣਦੀ ਦੇਖ ਸਕਦੇ ਹੋ, ਜਿਵੇਂ ਆਹ ਰੋਟੀ ਫੁੱਲ ਰਹੀ ਹੈ ਇਸ ਟਾਈਮ, ਹੈ ਨਾ।
ਤੇ ਇਹਦੇ ਥਾਣੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਤੁਹਾਡੀ ਰੋਟੀ ਆ ਬਣ ਗਈ ਹੈ ਜਾਂ ਨਹੀਂ ਬਣ ਗਈ ਹਜੇ। ਆਹ ਦੇਖੋ ਤੁਸੀਂ, ਸੇਮ ਉਸੇ ਤਰੀਕੇ ਦੇ ਨਾਲ ਮਤਲਬ ਜਿਹੜੀ ਰੋਟੀ ਆਪਾਂ ਦੇਖੀ ਸੀਗੀ ਫੁੱਲਣ ਡਈ ਆ, ਤੇ ਉਹ ਦੇਖੋ। ਤੇ ਇੱਥੇ ਹਲਕਾ ਜਿਹਾ ਮੈਨੂੰ ਕੈਮਰਾ ਮਤਲਬ ਸੈੱਟ ਕਰਨ ਵਿੱਚ ਇੱਕ ਦੋ ਸੈਕਿੰਡ ਦੀ ਦੇਰ ਹੋ ਗਈ ਤੇ ਓਨੇ ਦੇ ਵਿੱਚ ਹੀ ਰੋਟੀ ਨੂੰ ਥੋੜ੍ਹਾ ਜਿਹਾ ਸੇਕ ਜ਼ਿਆਦਾ ਲੱਗ ਗਿਆ। ਬਟ ਫਿਰ ਵੀ ਮਤਲਬ ਜਿਹੜੀ ਰੋਟੀਆਂ ਉਹ ਬਹੁਤ ਹੀ ਵਧੀਆ, ਦੇਖੋ ਫੁੱਲੀਆਂ ਫੁੱਲੀਆਂ ਰੋਟੀਆਂ ਜਿਹੜੀਆਂ ਇਹਦੇ ਵਿੱਚ ਬਣ ਕੇ ਬਿਲਕੁਲ ਤਿਆਰ ਹੁੰਦੀਆਂ ਵਾ। ਅਤੇ ਮੈਂ ਤਾਂ ਜਿੱਦਣ ਇਹ ਰੋਟੀਆਂ ਬਣਾਉਂਦੀ ਹਾਂ ਹੈ ਨਾ, ਤਾਂ ਬੱਚੇ ਵੀ ਵੱਡੇ ਵੀ ਸਾਰਿਆਂ ਨੂੰ ਬਹੁਤ ਪਸੰਦ ਆਉਂਦੀਆਂ, ਔਰ ਖਾਸ ਕਰ ਬੱਚੇ, ਜਿੱਦਣ ਤੰਦੂਰ ਦੀ ਰੋਟੀ ਬਣਦੀ ਆ ਬੱਚੇ ਹਮੇਸ਼ਾ ਰੱਜ ਕੇ ਰੋਟੀ ਖਾਂਦੇ ਹੈ ਨਾ। ਬੱਚਿਆਂ ਨੂੰ ਇਹ ਬਹੁਤ ਹੀ ਪਸੰਦ ਆਉਂਦੀਆਂ, ਚਾਹੇ ਕੋਈ ਗਰੇਵੀ ਵਾਲੀ ਸਬਜ਼ੀ ਹੋਵੇ ਜਾਂ ਕੋਈ ਮਤਲਬ ਸੁੱਕੀ ਸਬਜ਼ੀ ਹੋਵੇ। ਅਤੇ ਇਸ ਤੋਂ ਬਾਅਦ ਤਿੰਨ ਫੁਲਕੇ ਜਿਹੜੇ ਸੀ ਮੈਂ ਫੇਰ ਪਾਏ ਅਤੇ ਉਹ ਵੀ ਆਪਣੇ ਮਿੰਟੋ ਸਕਿੰਟੀ ਜਿਹੜੇ ਫੁਲਕੇ ਸੀਗੇ ਬਣ ਕੇ ਤਿਆਰ ਹੋ ਗਏ। ਅਤੇ ਇਸੇ ਤਰੀਕੇ ਨਾਲ ਦੇਖੋ ਮੈਂ ਤਾਂ ਆਪਣੇ ਪੂਰੇ ਪਰਿਵਾਰ ਲਈ ਬਣਾ ਲਈਆਂ ਰੋਟੀਆਂ। ਅਤੇ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਮਤਲਬ ਇਹ ਵਾਲਾ ਜਿਹੜਾ ਤਰੀਕਾ ਕਿਵੇਂ ਦਾ ਲੱਗਿਆ ਔਰ ਵੀਡੀਓ ਕਿਵੇਂ ਦੀ ਲੱਗੀ, ਇਹ ਵੀ ਜ਼ਰੂਰ ਦੱਸਿਓ। ਵੀਡੀਓ ਪਸੰਦ ਆਈ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਔਰ ਅੱਗੇ ਤੋਂ ਤੁਸੀਂ ਕਿਵੇਂ ਦੀ ਵੀਡੀਓ ਦੇਖਣੀ ਚਾਹੋਗੇ ਤੇ ਇਹ ਵੀ ਜ਼ਰੂਰ ਮਤਲਬ ਦੱਸਿਓ, ਤੇ ਆਪਾਂ ਉਸ ਚੀਜ਼ ਦੇ ਉੱਪਰ ਵੀਡੀਓ ਜ਼ਰੂਰ ਬਣਾਵਾਂਗੇ। ਅਗਰ ਤੁਸੀਂ ਇਹ ਵੀ ਪੁੱਛੋਗੇ ਕਿ ਆਪਾਂ ਇਹ ਤੰਦੂਰ ਕਿੱਥੋਂ ਲਿਆ ਵਾ, ਆਪਾਂ ਤੁਹਾਨੂੰ ਇਹ ਵੀ ਦੱਸ ਦਾਂਗੇ, ਇਹਨੂੰ ਯੂਜ਼ ਕਿਵੇਂ ਕਰਨਾ, ਇਹਨੂੰ ਤਰੀਕੇ ਕਿਵੇਂ ਆ, ਚਲਾਉਣ ਦਾ ਕੀ ਤਰੀਕਾ ਵਾ, ਆਪਾਂ ਤੁਹਾਨੂੰ ਸਾਰੀਆਂ ਗੱਲਾਂ ਦੱਸਾਂਗੇ। ਅਤੇ ਇਹਦੇ 'ਚ ਮੇਨ ਗੱਲ ਇਹਦੀ ਇਹ ਵਾ ਕਿ ਤੁਸੀਂ ਕਿੰਨੀ ਵੀ ਕੁਆਂਟਿਟੀ ਦੇ ਵਿੱਚ ਇਹਦੇ ਵਿੱਚ ਤੁਸੀਂ ਪ੍ਰਸ਼ਾਦੇ ਬਣਾ ਸਕਦੇ ਆ। ਇਹਦੇ 'ਚ ਬੰਦ ਆਪਾਂ ਬਣਾਉਂਦੇ ਥੱਕਦੇ ਨਹੀਂ ਆ, ਅੱਕਦੇ ਨਹੀਂ ਆ। ਬਹੁਤ ਹੀ ਸਿੰਪਲ ਜਿਹਾ ਤਰੀਕਾ ਵਾ, ਬਹੁਤ ਹੀ ਸਿੰਪਲ ਜਿਹਾ ਵੇ ਆ ਬਣਾਉਣ ਦਾ ਜਿਹੜੇ ਇਹਦੇ 'ਚ ਪ੍ਰਸ਼ਾਦੇ, ਅਤੇ ਇਸ ਕਰਕੇ ਆਪਾਂ ਬਿਲਕੁਲ ਵੀ ਮਤਲਬ ਇਹਦੇ 'ਚ ਅੱਕਦੇ ਥੱਕਦੇ ਨਹੀਂ ਆ। ਅਤੇ ਤੁਸੀਂ ਵੀ ਦੱਸਿਓ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਤੁਹਾਨੂੰ ਇਹ ਜਿਹੜਾ ਗੈਜਟ ਹੈ ਕਿਵੇਂ ਦਾ ਲੱਗਿਆ। ਓਕੇ, ਵੀਡੀਓ ਵੇਖਣ ਲਈ ਧੰਨਵਾਦ, thank you.